ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਆ ਜੀ ਧਨੀਆ ਉਗਾਉਣ। ਇਹ ਲਾਸਟ ਟਾਈਮ ਚੱਲ ਰਿਹਾ ਹੈ ਧਨੀਆ ਉਗਾਉਣ ਦਾ ਹੁਣ, ਕਿਉਂਕਿ ਬਾਅਦ ਵਿੱਚ ਬਹੁਤ ਸਰਦੀ ਹੋ ਜਾਣੀ ਹੈ ਤਾਂ ਫਿਰ ਜਿਹੜਾ ਬੀਜ ਵਗੈਰਾ ਉਹ ਉੱਗਦਾ ਨਹੀਂ ਹੁੰਦਾ, ਖਾਸ ਤੌਰ ਤੇ ਧਨੀਏ ਦਾ, ਕਿਉਂਕਿ ਧਨੀਆ ਇੱਕ ਬਹੁਤ ਹਾਰਡ ਬੀਜ ਹੁੰਦਾ ਆ। ਇਸ ਕਰਕੇ ਇਹਨੂੰ 10-15 ਦਿਨ ਤਾਂ ਉੱਗਣ ਨੂੰ ਹੀ ਲੱਗ ਜਾਂਦੇ ਆ। ਤੇ ਜਾਂ ਤੁਸੀਂ ਇਹਨੂੰ ਭੇਂ ਕੇ ਲਗਾ ਲਓ, ਲਗਭਗ 12-14 ਘੰਟੇ ਤੁਸੀਂ ਇਹਨੂੰ ਭਿੱਜਾ ਰਹਿਣ ਦਿਓ, ਉਸ ਤੋਂ ਬਾਅਦ ਤੁਸੀਂ ਇਹਨੂੰ ਲਗਾਓ। ਠੀਕ ਆ ਜੀ। ਤੇ ਇਹ ਮੈਂ ਜਿਹੜਾ ਛੱਤ ਵਾਸਤੇ ਦੱਸ ਰਹੀ ਹਾਂ। ਖੇਤ ਵਿੱਚ ਤਾਂ ਆਪਾਂ ਨੋਰਮਲ ਗੋਬਰ ਦੀ ਖਾਦ ਪਾ ਕੇ ਵੈਸੇ ਹੀ ਲਗਾ ਦਿੰਦੇ ਹਾਂ, ਕਿਉਂਕਿ ਉੱਥੇ ਕੋਈ ਦਿੱਕਤ ਵਗੈਰਾ ਨਹੀਂ ਆਉਂਦੀ। ਲੇਕਿਨ ਜਿਹੜਾ ਆਪਾਂ ਗਮਲਿਆਂ ਦੇ ਵਿੱਚ ਲਗਾਉਂਦੇ ਆ, ਉੱਥੇ ਇੱਕ ਸੀਮਿਤ ਜਿਹੜੀ ਆ ਉਹ ਮਿੱਟੀ ਹੁੰਦੀ ਆ, ਉਹਦੇ ਵਿੱਚੋਂ ਹੀ ਉਹਨੇ ਪਾਣੀ ਵੀ ਉਹਦੇ ਵਿੱਚੋਂ ਹੀ ਲੈਣਾ ਆ ਬੂਟਿਆਂ ਨੇ, ਤੇ ਉਹਦੇ ਵਿੱਚੋਂ ਹੀ ਉਹਨੇ ਜਿਹੜਾ ਨਿਊਟ੍ਰੀਸ਼ਨ ਆ ਉਹ ਵੀ ਪੂਰਾ ਕਰਨਾ। ਠੀਕ ਆ ਜੀ। ਨੋਰਮਲ ਮਿੱਟੀ ਤੁਹਾਡੇ ਗਾਰਡਨ ਦੀ ਜਿਹੜੀ ਵੀ ਹੈਗੀ ਆ, ਤੁਸੀਂ ਉਹ ਲੈ ਲਓ। ਜੇ ਤੁਹਾਡੀ ਚੀਕਨੀ ਮਿੱਟੀ ਆ ਤਾਂ ਤੁਸੀਂ ਉਹਦੇ ਵਿੱਚ ਆਹ ਵਾਲੀਆਂ ਸਾਰੀਆਂ ਚੀਜ਼ਾਂ ਮਿਕਸ ਕਰੋ। ਜੇ ਤੁਹਾਡੀ ਮਿੱਟੀ ਇਸ ਤਰ੍ਹਾਂ ਦੀ ਰੇਤਲੀ ਆ, ਫਿਰ ਤੁਹਾਨੂੰ ਕੁਛ ਵੀ ਇਹਦੇ ਵਿੱਚ ਮਿਕਸ ਕਰਨ ਦੀ ਜ਼ਰੂਰਤ ਨਹੀਂ ਪੈਂਦੀ। ਜੇ ਤੁਹਾਡੀ ਚੀਕਨੀ ਮਿੱਟੀ ਆ, ਜਿਹਦੇ ਵਿੱਚ ਕਿ ਡਲੇ ਬੱਝੇ ਹੁੰਦੇ ਆ, ਉਹਦੇ ਵਿੱਚ ਤੁਸੀਂ ਆਹ ਹੈਗਾ ਜੀ ਕਣਕ ਦਾ ਵੇਸਟ, ਜਿਹੜੀ ਕਣਕ ਆਪਾਂ ਦਾਣੇ ਖਾਂਦੇ ਆ ਉਹਦਾ ਜਿਹੜਾ ਵੇਸਟ ਹੁੰਦਾ ਤੂੜੀ, ਇਹਨੂੰ ਅਸੀਂ ਤੂੜੀ ਕਹਿੰਦੇ ਆ ਪੰਜਾਬੀ ਦੇ ਵਿੱਚ। ਇਹ ਜਿਹੜਾ ਪਸ਼ੂਆਂ ਨੂੰ ਪਾਇਆ ਜਾਂਦਾ ਜ਼ਿਆਦਾਤਰ, ਪਰ ਇਹਦੇ ਵਿੱਚ ਨਿਊਟ੍ਰੀਸ਼ਨ ਦੇ ਜਿਹੜੇ ਕਾਫੀ ਤੱਤ ਉਹ ਹੁੰਦੇ ਆ। ਇਸੇ ਤਰ੍ਹਾਂ ਝੋਨੇ ਦਾ ਛਿਲਕਾ ਆ, ਜਿਹੜੇ ਆਪਾਂ ਚਾਵਲ ਖਾਂਦੇ ਆ ਉਹਦਾ ਜਿਹੜਾ ਵੇਸਟ ਬਚਦਾ ਆ, ਇਹਦੇ ਵਿੱਚ ਵੀ ਕਾਫੀ ਜਿਹੜਾ ਨਿਊਟ੍ਰੀਸ਼ਨ ਆ ਉਹ ਹੁੰਦਾ ਆ। ਆਹ ਹੈਗਾ ਜੀ ਕੋਕੋਪੀਟ, ਜਿਹੜੀ ਆਪਾਂ ਨੂੰ 30-40 ਰੁਪਏ ਕਿੱਲੋ ਮਿਲਦੀ ਹੈ ਐਮਾਜ਼ੋਨ ਤੋਂ, ਪਰ ਇਹਦੇ ਵਿੱਚ ਕੋਈ ਵੀ ਜਿਹੜਾ ਨਿਊਟ੍ਰੀਸ਼ਨ ਆ ਉਹ ਨਹੀਂ ਹੁੰਦਾ। ਬਸ ਆਪਾਂ ਦੇਖੋ ਦੇਖੀ ਇਹਦੇ ਮਗਰ ਭੱਜਦੇ ਆ, ਕਿਉਂਕਿ ਇਹ ਮੁੱਲ ਮਿਲ ਰਹੀ ਆ, ਇਸ ਕਰਕੇ ਆਪਾਂ ਨੂੰ ਲੱਗਦਾ ਵੀ ਇਹਦੇ ਵਿੱਚ ਪਤਾ ਨਹੀਂ ਕਿੰਨੇ ਕੁ ਤੱਤ ਜਿਹੜੇ ਹੋਣੇ ਆਪਣੇ ਬੂਟਿਆਂ ਨੂੰ ਵਧਾਉਣ ਨੂੰ। ਪਰ ਜੇ ਤੁਸੀਂ ਇਹਦੀ ਚੰਗੀ ਜਾਣਕਾਰੀ ਲਓਗੇ ਤਾਂ ਇਹਦੇ ਵਿੱਚ ਕੋਈ ਵੀ ਇਹੋ ਜਿਹਾ ਤੱਤ ਜਿਹੜਾ ਉਹ ਨਹੀਂ ਹੁੰਦਾ ਜਿਹੜਾ ਕਿ ਆਪਾਂ ਨੂੰ ਬੂਟਿਆਂ ਨੂੰ ਵਧਾਉਣ ਵਿੱਚ ਮਦਦ ਕਰੇ। ਠੀਕ ਆ ਜੀ। ਬਾਕੀ ਮਿੱਟੀ ਨੂੰ ਸੌਫਟ ਕਰਨ ਵਾਸਤੇ ਤੁਸੀਂ ਵਰਤ ਸਕਦੇ ਹੋ। ਜੇ ਤੁਹਾਡੇ ਕੋਲ ਖੁੱਲ੍ਹਾ ਪੈਸਾ ਆ ਤਾਂ ਤੁਸੀਂ ਫਿਰ ਲੈ ਲਓ, ਤੇ ਜੇ ਤੁਸੀਂ ਥੋੜ੍ਹਾ ਮਤਲਬ ਕਿ ਸੀਮਤ ਮਾਤਰਾ ਵਿੱਚ ਖਰਚਾ ਕਰਨਾ ਚਾਹੁੰਦੇ ਹੋ, ਫਿਰ ਤੁਸੀਂ ਤੂੜੀ ਲਵੋ ਜਾਂ ਤੁਸੀਂ ਝੋਨੇ ਦਾ ਜਿਹੜਾ ਆਹ ਛਿਲਕਾ ਹੁੰਦਾ, ਪਿੰਡਾਂ 'ਚ ਤੇ ਆਮ ਫ੍ਰੀ ਵੈਸੇ ਹੀ ਮਿਲ ਜਾਂਦਾ, ਖੇਤਾਂ ਵਿੱਚ ਪਿਆ ਹੁੰਦਾ, ਤੁਸੀਂ ਉੱਥੋਂ ਇਕੱਠਾ ਇਕੱਠਾ ਕਰਕੇ ਇੱਕ ਬੋਰਾ ਭਰ ਕੇ ਰੱਖ ਲਓ ਤਾਂ ਲਗਭਗ ਤੁਹਾਡਾ ਸਾਲ ਜਿਹੜਾ ਉਹ ਨਿਕਲ ਜਾਂਦਾ। ਜੇ ਹੁਣ ਤੁਹਾਡੇ ਕੋਲ ਇਹ ਤਿੰਨੇ ਹੀ ਚੀਜ਼ਾਂ ਨਹੀਂ ਹੈਗੀਆਂ ਜਾਂ ਤੁਸੀਂ ਵਰਤਣਾ ਨਹੀਂ ਚਾਹੁੰਦੇ, ਫਿਰ ਤੁਹਾਡੇ ਮਿੱਟੀ ਤੇ ਤੁਹਾਡੇ ਹਰ ਕੋਲ ਹੀ ਹੁੰਦੀ ਆ, ਕਿਉਂਕਿ ਧਰਤੀ ਮਾਂ ਨੇ ਮਿੱਟੀ ਜਿਹੜੀ ਆਪਾਂ ਨੂੰ ਹਰ ਕਿਸੇ ਨੂੰ ਹੀ ਦਿੱਤੀ ਹੈ। ਇਹਦੇ ਤੋਂ ਵਾਂਝੀ ਧਰਤੀ ਮਾਤਾ ਨੇ ਕਿਸੇ ਨੂੰ ਵੀ ਨਹੀਂ ਛੱਡਿਆ। 2 ਗਜ ਮਿੱਟੀ ਹਰ ਕੋਲ ਹੁੰਦੀ ਹੁੰਦੀ ਆ। ਤੁਸੀਂ ਮਿੱਟੀ ਲਵੋ, ਮਿੱਟੀ ਦੇ ਗਮਲੇ ਭਰੋ। ਗਮਲਿਆਂ ਦੇ ਥੱਲੇ ਤੁਸੀਂ ਇਸ ਤਰ੍ਹਾਂ ਦੇ ਜਿਹੜੇ ਪੱਤੇ ਉਹ ਭਰ ਸਕਦੇ ਹੋ, ਕਿਉਂਕਿ ਮਿੱਟੀ ਦਾ ਭਾਰ ਜ਼ਿਆਦਾ ਹੋ ਜਾਣਾ ਤੇ ਫਿਰ ਜਿਹੜੀ ਆਪਣੀ ਛੱਤ ਤੇ ਭਾਰ ਆ ਉਹ ਵੀ ਜ਼ਿਆਦਾ ਹੋਊਗਾ। ਅੱਧੇ ਅੱਧੇ ਗਮਲੇ ਤੁਸੀਂ ਪੱਤਿਆਂ ਦੇ ਭਰ ਲਓ ਇੱਦਾਂ, ਕਿਉਂਕਿ ਜਦੋਂ ਇਹ ਥੱਲੇ ਬੈਠਣਗੇ ਨਾ, ਇਹਨਾਂ 1 ਇੰਚੀ ਦੇ ਰਹਿ ਜਾਣਾ ਵਾ। ਜਾਂ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਭੋਰ ਲਓ, ਜੇ ਤੁਹਾਡੇ ਕੋਲ ਟਾਈਮ ਹੈਗਾ ਤਾਂ ਤੁਸੀਂ ਇਹਨਾਂ ਨੂੰ ਇਸ ਤਰ੍ਹਾਂ ਭੋਰ ਕੇ ਉੱਤੇ ਮਿੱਟੀ ਜਿਹੜੀ ਆ ਉਹ ਪਾ ਕੇ ਤਾਂ ਤੁਸੀਂ ਮੇਥੀ ਵਗੈਰਾ ਜੋ ਵੀ ਸਬਜ਼ੀ ਤੁਸੀਂ ਲਗਾਉਣੀ ਆ ਉਹ ਲਗਾ ਸਕਦੇ ਹੋ। ਜੇ ਤੁਹਾਡੀ ਚੀਕਨੀ ਮਿੱਟੀ ਆ, ਫਿਰ ਉਹਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਇਸ ਤਰ੍ਹਾਂ ਤੂੜੀ ਮਿਕਸ ਕਰ ਲਓ।
ਤੇ ਮੈਂ ਕੋਕੋਪੀਟ ਤੇ ਨਹੀਂ ਵਰਤਦੀ ਹੈਗੀ, ਮੈਂ ਤਾਂ ਵੈਸੇ ਵੀਡੀਓ 'ਚ ਵਾਸਤੇ ਹੀ ਰੱਖਦੀ ਹਾਂ ਤਾਂ ਕਿ ਤੁਹਾਨੂੰ ਸਮਝਾਉਣਾ ਮੈਨੂੰ ਆਸਾਨ ਰਵੇ ਵੀ ਇਹਦਾ ਕੋਈ ਫਾਇਦਾ ਨਹੀਂ ਹੈਗਾ, ਬਾਕੀ ਆਪਾਂ ਪੈਸੇ ਹੀ ਵੇਸਟ ਕਰਦੇ ਆ ਇਹਦੇ ਨਾਲ। ਜਿਹੜੀ ਆ ਤੂੜੀ ਆ ਤੇ ਝੋਨੇ ਦਾ ਛਿਲਕਾ ਆ, ਇਹਦੇ ਵਿੱਚ ਤਿੰਨ ਚਾਰ ਜਿਹੜੇ ਨਿਊਟ੍ਰੀਸ਼ਨ ਆ ਉਹ ਹੁੰਦੇ ਆ। ਠੀਕ ਆ ਜੀ। ਆਪਾਂ ਤੂੜੀ ਤੇ ਝੋਨੇ ਦੇ ਛਿਲਕੇ ਦੀ ਗੱਲ ਕਰੀਏ, ਇਹਦੇ ਵਿੱਚ ਜਿਹੜੇ ਨਿਊਟ੍ਰੀਸ਼ਨ ਹੁੰਦੇ ਆ, ਕਾਰਬਨ ਹੁੰਦਾ ਚੰਗੀ ਮਾਤਰਾ 'ਚ, ਨਾਈਟ੍ਰੋਜਨ, ਫਾਸਫੋਰਸ ਤੇ ਪੋਟਾਸ਼ੀਅਮ। ਇਹ ਜਿਹੜੇ ਚਾਰ ਪੰਜ ਤੱਤ ਆਪਾਂ ਨੂੰ ਉਹ ਮਿਲ ਜਾਂਦੇ ਆ। ਤੇ ਦੂਜਾ ਇਹ ਜਿਹੜਾ ਵਾ ਨਾ ਡੀਕੰਪੋਜ਼ ਬਹੁਤ ਛੇਤੀ ਹੋ ਜਾਂਦੀ ਆ ਤੂੜੀ। ਇਹ ਲਗਭਗ 15-20 ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਕਿ ਅੱਧੀ ਕੁ ਗਲ ਜਾਂਦੀ ਆ। ਤੇ ਇਹ ਤੁਸੀਂ ਕੋਸ਼ਿਸ਼ ਕਰੋ ਵੀ ਜਿਹੜਾ ਤੁਸੀਂ ਕੋਕੋਪੀਟ ਨਾ ਲਵੋ, ਇਹਦੀ ਮਾਤਰਾ ਜਿਹੜੀ ਆ ਉਹੀ ਲਵੋ, ਕਿਉਂਕਿ ਥੋੜ੍ਹਾ ਜਿਹਾ ਆਪਾਂ ਨੂੰ ਨਿਊਟ੍ਰੀਸ਼ਨ ਵੀ ਜਿਹੜਾ ਇਹ ਤੋਂ ਮਿਲ ਜੂਗਾ ਤੇ ਦੂਜਾ ਆਪਣਾ ਜਿਹੜਾ ਖਰਚਾ ਵਾ ਉਹ ਵੀ ਘੱਟ ਜੂਗਾ। ਠੀਕ ਆ ਜੀ, ਹੁਣ ਆਪਾਂ ਸਭ ਤੋਂ ਪਹਿਲਾਂ ਗਮਲੇ ਭਰ ਲਈਏ। ਤੁਸੀਂ ਦੇਖ ਸਕਦੇ ਹੋ ਚਾਰ ਗਮਲੇ ਮੈਂ ਭਰ ਲਏ ਆ। ਲਗਭਗ ਮੇਰੇ ਇਹ 10 ਇੰਚੀ ਦੇ ਗਮਲੇ ਆ, 8 ਬਾਈ 10 ਇੰਚੀ ਦੇ ਗਮਲੇ ਆ। ਮੈਂ ਸਿਰਫ ਇਹਦੇ ਵਿੱਚ ਵੀਡੀਓ ਵਾਸਤੇ ਹੀ ਬਣਾ ਰਹੀ ਹਾਂ ਇੰਨਾ ਛੋਟਾ ਗਮਲਾ। ਜੇ ਤੁਹਾਡੇ ਕੋਲ ਚੌੜਾਈ ਦੇ ਵਿੱਚ ਗਮਲੇ ਆ ਨਾ, ਤਾਂ ਤੁਸੀਂ ਚੌੜਾਈ 'ਚ ਲਓ ਗਮਲੇ। ਜਿੱਡਾ ਇਹ ਚੌਂ ਦਾ ਸਾਈਜ਼ ਹੈ ਨਾ, ਇੰਨਾ ਤੁਸੀਂ ਇੱਕ ਗਮਲੇ ਦਾ ਸਾਈਜ਼ ਲਓ। ਧਨੀਆ, ਮੇਥੀ, ਮੂਲੀਆਂ, ਇਹੋ ਜਿਹੀਆਂ ਚੀਜ਼ਾਂ ਪੱਤੇ ਵਾਲੀਆਂ ਗਰੋ ਕਰਨ ਨੂੰ ਨਾ, ਕਿਉਂਕਿ ਮੈਂ ਵੀਡੀਓ ਵਾਸਤੇ ਹੀ ਬਣਾ ਰਹੀ ਹਾਂ। ਵੈਸੇ ਤਾਂ ਮੇਰਾ ਧਨੀਆ ਉੱਗ ਕੇ ਕਾਫੀ ਵੱਡਾ ਹੋ ਚੁੱਕਾ ਆ ਹੁਣ, ਤੇ ਮੈਂ ਖੇਤ ਵਿੱਚ ਵੀ ਲਗਾਇਆ ਹੋਇਆ। ਇਹ ਸਿਰਫ ਮੈਂ ਵੀਡੀਓ ਦਿਖਾਣੀ ਸੀ ਤੇ ਉਸ ਕਰਕੇ, ਤਾਂ ਕਰਕੇ ਫਿਰ ਮੈਂ ਇਹ ਜਿਹੜਾ ਵਾ ਗਮਲੇ ਭਰੇ ਆ। ਠੀਕ ਆ ਜੀ, ਹੁਣ ਆਹ ਲੈ ਲਿਆ ਜੀ ਆਪਾਂ ਧਨੀਏ ਦਾ ਸੀਡ। ਇਹ ਧਨੀਏ ਦਾ ਸੀਡ ਮੈਂ ਮੁੱਲ ਹੀ ਲੈ ਕੇ ਆਈ ਆ। ਜੇ ਤੁਸੀਂ ਮੁੱਲ ਤੁਹਾਨੂੰ ਨਹੀਂ ਮਿਲਦਾ ਜਾਂ ਤੁਸੀਂ ਨਹੀਂ ਲੈਣਾ ਚਾਹੁੰਦੇ, ਤਾਂ ਜਿਹੜਾ ਧਨੀਆ ਆਮ ਆਪਾਂ ਘਰਾਂ ਦੇ ਵਿੱਚ ਖਾਣ ਨੂੰ ਲਿਆਉਂਦੇ ਆ ਨਾ, ਉਹ ਵਾਲੇ ਧਨੀਏ ਨੂੰ ਤੁਸੀਂ ਚਕਲੇ ਵੇਲਣੇ ਦੇ ਉੱਤੇ ਨਾ ਇਸ ਤਰ੍ਹਾਂ ਬਰੀਕ ਬਰੀਕ ਕਰ ਲਓ, ਮਤਲਬ ਕਿ ਉਹਦੇ ਟੋਟੇ ਕਰ ਲਓ। ਟੋਟੇ ਕਰਨ ਤੋਂ ਬਾਅਦ ਵਿੱਚ ਉਹਨੂੰ ਤੁਸੀਂ ਇਸ ਤਰ੍ਹਾਂ ਸੰਘਣਾ ਸੰਘਣਾ ਕੇਰ ਦੇਣਾ, ਕਿਉਂਕਿ ਧਨੀਆ ਥੋੜ੍ਹਾ ਨਾ ਮੁਸ਼ਕਲ ਦੇ ਨਾਲ ਉੱਗਦਾ ਹੁੰਦਾ। ਜਿੱਦਾਂ ਮੇਥੀ ਦਾ ਇੱਕਦਮ ਉੱਗ ਆਉਂਦੀ ਆ ਤੇ ਬਹੁਤ ਛੇਤੀ ਉੱਗ ਆਉਂਦੀ ਆ, ਤੇ ਇਹਦਾ ਸੀਡ ਤੁਸੀਂ ਥੋੜ੍ਹਾ ਨਾ ਜ਼ਿਆਦਾ ਕੇਰਨਾ ਆ। ਹਮੇਸ਼ਾ ਖਿਆਲ ਰੱਖਣਾ ਜਦੋਂ ਤੁਸੀਂ ਧਨੀਆ ਬੀਜਣਾ ਨਾ, ਇਹਦਾ ਬੀਜ ਥੋੜ੍ਹਾ ਜ਼ਿਆਦਾ ਕੇਰਨਾ। ਤੇ ਜੇ ਤੁਸੀਂ ਭੇਂ ਕੇ ਬੀਜ ਦੋ ਤਾਂ ਸਭ ਤੋਂ ਵਧੀਆ ਆ। ਜੇ ਤੁਹਾਡੇ ਕੋਲ ਨਹੀਂ ਟਾਈਮ ਵਗੈਰਾ ਹੈਗਾ ਤਾਂ ਤੁਸੀਂ ਇਸ ਤਰ੍ਹਾਂ ਵੀ ਬੀਜ ਸਕਦੇ ਹੋ। ਥੋੜ੍ਹਾ ਇਹਨੂੰ ਪਾਣੀ ਜਿਹੜਾ ਨਾ ਉਹ ਜ਼ਿਆਦਾ ਦੇ ਦਿਓ ਪਹਿਲੀ ਵਾਰੀ। ਜਦੋਂ ਹੁਣ ਪਾਣੀ ਦੇਣਾ ਨਾ ਆਪਾਂ, ਤੇ ਪਾਣੀ ਆਪਾਂ ਇਹਨੂੰ ਬਿਲਕੁਲ ਗਮਲਿਆਂ ਨੂੰ ਨਾ ਕਿਸੇ ਚੌੜੇ ਕੜਾਹੀਏ ਦੇ ਵਿੱਚ ਥੱਲੇ ਮਤਲਬ ਇਹਨੂੰ ਡੋਬ ਕੇ ਰੱਖ ਦੇਣਾ। ਥੱਲੇ ਵਾਲੀ ਸਾਈਡ ਜਿਹੜੀ ਨਾ ਇਹਨਾਂ ਪਾਣੀ 'ਚ ਆਪਾਂ ਡੋਬ ਦੇਣੀ, ਉਹ ਰਾਤ ਭਰ ਜਿਹੜੀ ਨਮੀ ਹੈ ਨਾ ਇਹਦੇ ਉੱਤੇ ਚੜ੍ਹਦੀ ਰਹੂਗੀ ਫਿਰ, ਤੇ ਹੌਲੀ ਹੌਲੀ ਜਿਹੜਾ ਮਿੱਟੀ ਬਿਲਕੁਲ ਗਿੱਲੀ ਹੋ ਜਾਊਗੀ। ਤੇ ਜੇ ਆਪਾਂ ਉੱਪਰ ਦੀ ਇਹਨੂੰ ਪਾਣੀ ਪਾਵਾਂਗੇ ਤਾਂ ਫਿਰ ਕੀ ਹੋਣਾ ਕਿ ਧਨੀਏ ਦੇ ਬੀਜ ਜਿਹੜੇ ਆ ਨਾ ਉਹ ਇਕੱਠੇ ਹੋ ਜਾਣੇ ਆ, ਤੇ ਉਹ ਫਿਰ ਬਾਅਦ 'ਚੋਂ ਥੋੜ੍ਹੀ ਦਿੱਕਤ ਆਉਂਦੀ ਆ, ਦੇਖਣ ਨੂੰ ਵੀ ਨਹੀਂ ਚੰਗਾ ਲੱਗਦਾ ਤੇ ਦੂਜਾ ਉੱਗਦਾ ਵੀ ਸਹੀ ਤਰੀਕੇ ਨਾਲ ਨਹੀਂ ਹੈਗਾ। ਬਸ ਇਸ ਤਰ੍ਹਾਂ ਮੈਂ ਸਾਰੇ ਬੀਜ ਹੁਣ ਬੀਜ ਲਿਆ, ਥੋੜ੍ਹੇ ਜਿਹੇ ਮੈਂ ਬੀਜ ਰੱਖ ਲੈਣੇ ਆ। ਕਈ ਵਾਰੀ ਕੀ ਹੁੰਦਾ ਕਿ ਕੋਈ ਬੀਜ ਨਾ ਉੱਗੇ, ਜਾਂ ਕਿਉਂਕਿ ਆਪਾਂ ਕਿਹੜਾ ਇਹ ਘਰੇ ਬਣਾਇਆ ਹੋਇਆ, ਆਪਾਂ ਮੁੱਲ ਹੀ ਲੈ ਕੇ ਆਏ ਆ, ਹਨਾ, ਤੇ 100% ਤਾਂ ਕੋਈ ਵੀ ਚੀਜ਼ ਐਡੀ ਨਹੀਂ ਹੁੰਦੀ ਵੀ ਉੱਗ ਹੀ ਆਊਗੀ। ਬਸ ਇਸ ਤਰ੍ਹਾਂ ਮੈਂ ਲਗਾ ਲਿਆ ਵਾ। ਸਭ ਤੋਂ ਸੌਖਾ ਤਰੀਕਾ ਤਾਂ ਇਹ ਹੀ ਆ ਵੀ ਤੁਸੀਂ ਬੀਜ ਲਗਾ ਕੇ ਤੇ ਉਹਦੇ ਉੱਤੇ ਮਿੱਟੀ ਪਾਓ।
ਕਿਉਂਕਿ ਜੇ ਆਪਾਂ ਇਹਨੂੰ ਇਸ ਤਰ੍ਹਾਂ ਹੱਥ ਦੇ ਨਾਲ ਇੱਦਾਂ ਇੱਦਾਂ ਕਰਾਂਗੇ ਨਾ, ਤਾਂ ਉਹ ਕੀ ਹੋਣਾ ਕਿ ਅੱਧੇ ਬੀਜ ਉੱਤੇ ਰਹਿ ਜਾਣੇ ਆ ਤੇ ਅੱਧੇ ਬੀਜ ਜਿਹੜੇ ਢਕੇ ਜਾਣੇ ਆ। ਤੇ ਸੌਖਾ ਤਰੀਕਾ ਤੇ ਇਹ ਹੀ ਆ ਬਸ, ਇਸ ਤਰ੍ਹਾਂ ਤੁਸੀਂ ਇਹਨੂੰ ਉੱਤੇ ਮਿੱਟੀ ਪਾ ਦਿਓ। ਤੇ ਹੁਣ ਮੈਂ ਸਾਰੇ ਗਮਲਿਆਂ ਦੇ ਉੱਤੇ ਪਹਿਲਾਂ ਮਿੱਟੀ ਪਾ ਲਵਾਂ, ਫਿਰ ਮੈਂ ਤੁਹਾਨੂੰ ਪਾਣੀ ਲਗਾਉਣ ਦਾ ਵੀ ਤਰੀਕਾ ਦੱਸਦੀ ਹਾਂ ਕਿ ਤੁਸੀਂ ਇਹਨੂੰ ਪਾਣੀ ਕਿਸ ਤਰ੍ਹਾਂ ਲਗਾਉਣਾ। ਤੁਸੀਂ ਦੇਖ ਸਕਦੇ ਹੋ, ਇੱਕ ਮੈਂ ਲੈ ਲਿਆ ਜੀ ਪਲਾਸਟਿਕ ਦਾ ਕੜਾਹੀ ਆ ਤੇ ਇਹਦੇ ਵਿੱਚ ਮੈਂ ਪਾਣੀ ਭਰ ਲਿਆ ਵਾ। ਪਾਣੀ ਭਰ ਕੇ ਤੇ ਇਹ ਮੈਂ ਇਹਦੇ ਵਿੱਚ ਰੱਖ ਦਿੱਤਾ ਤੇ ਸਿਰਫ ਮੈਨੂੰ ਰੱਖੇ ਨੂੰ ਹਜੇ 1 ਮਿੰਟ ਹੀ ਹੋਇਆ ਤਾਂ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਨਾ ਨਮੀ ਆਉਣੀ ਸ਼ੁਰੂ ਵੀ ਹੋ ਗਈ ਆ। ਇਹਦੇ ਨਾਲ ਹੁਣ ਕੀ ਹੋਊਗਾ ਕਿ ਆਪਣਾ ਜਿਹੜਾ ਵਾ ਇਹ ਮਿੱਟੀ ਆ ਬਿਲਕੁਲ ਵੀ ਇੱਧਰ ਉੱਧਰ ਨਹੀਂ ਹੋਊਗੀ। ਆਹ ਦੋ ਵਾਲੇ ਗਮਲੇ ਵੀ ਮੈਂ ਬਾਅਦ ਵਿੱਚ ਰੱਖ ਦੇਣੇ ਆ ਜਿਹੜੇ ਰਹਿ ਗਏ ਆ। ਤੇ ਇਸ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਜਿਹੜੀ ਜਦੋਂ ਮੇਥੀ ਥੋੜ੍ਹੀ ਥੋੜ੍ਹੀ ਉੱਗਣੀ ਸ਼ੁਰੂ, ਸੌਰੀ, ਧਨੀਆ ਥੋੜ੍ਹਾ ਥੋੜ੍ਹਾ ਉੱਗਣਾ ਸ਼ੁਰੂ ਹੋ ਜਾਊਗੀ ਨਾ, ਤੀਜੇ, ਚੌਥੇ, ਪੰਜਵੇਂ ਦਿਨ ਜਿੱਦਣ ਵੀ ਉੱਗਿਆ, ਤੇ ਉਦਣ ਫਿਰ ਮੈਂ ਹੁਣ ਦੁਬਾਰਾ ਸ਼ਾਰਟ ਲਊਂਗੀ ਵੀਡੀਓ ਦਾ, ਤੇ ਫਿਰ ਮੈਂ ਪੂਰੀ ਤੁਹਾਡੇ ਨਾਲ ਜਿਹੜੀ ਲਗਭਗ ਮਹੀਨੇ ਇੱਕ ਦੀ ਵੀਡੀਓ ਇਹ ਸ਼ੇਅਰ ਕਰੂੰਗੀ। ਹੋ ਸਕਦਾ ਥੋੜ੍ਹੀ ਵੀਡੀਓ ਲੰਬੀ ਹੋ ਜਾਵੇ। ਤਾਂ ਆਹ ਤੁਸੀਂ ਦੇਖ ਲਓ, ਨਮੀ ਆਣੀ ਸ਼ੁਰੂ ਹੋ ਗਈ ਨਾ। ਬਸ ਜਦੋਂ ਵੀ ਤੁਸੀਂ ਕੋਈ ਸੀਡ ਇਸ ਤਰ੍ਹਾਂ ਛੋਟਾ ਸੀਡ ਲਾਉਣਾ ਤੇ ਇਸ ਤਰ੍ਹਾਂ ਹੀ ਹਮੇਸ਼ਾ ਪਾਣੀ ਦਿਓ। ਹੋ ਸਕਦਾ ਮੈਨੂੰ ਇਹ ਅੱਧਾ ਘੰਟਾ ਲੱਗ ਜਾਵੇ, ਵਿੱਚ ਤੁਸੀਂ ਹੋਰ ਕੋਈ ਕੰਮ ਕਰਨ ਲੱਗ ਜਾਓ ਤੇ ਇਸ ਤਰ੍ਹਾਂ ਇਹਨੂੰ ਰੱਖ ਦਿਓ। ਤੇ ਹੁਣ ਮੈਂ ਇਹਨੂੰ ਪਿਆ ਰਹਿਣ ਦਊਂਗੀ ਤੇ ਸਾਰੇ ਆਪਾਂ ਇਸੇ ਤਰ੍ਹਾਂ ਇਹਨਾਂ ਨੂੰ ਗਿੱਲੇ ਹੋ ਲੈਣ ਦੇਵਾਂਗੇ। ਇਹ ਵੀਡੀਓ ਦੂਜੇ ਦਿਨ ਸਵੇਰ ਦੀ ਆ ਜੀ, ਕਿਉਂਕਿ ਮੈਂ ਰਾਤੀ ਫਿਰ ਮੈਨੂੰ ਕਾਫੀ ਟਾਈਮ ਲੱਗ ਗਿਆ ਤੇ ਫਿਰ ਮੈਂ ਇੱਦਾਂ ਹੀ ਰੱਖ ਕੇ ਚਲੇ ਗਈ ਇਹਨਾਂ ਨੂੰ ਪਾਣੀ ਵਿੱਚ। ਤੇ ਸਵੇਰ ਤੱਕ ਪਾਣੀ ਬਿਲਕੁਲ ਜਿਹੜਾ ਕੜਾਹੀਏ 'ਚ ਸੁੱਕ ਗਿਆ ਸੀ ਤੇ ਇਹਦੇ ਵਿੱਚ ਬਿਲਕੁਲ ਨਮੀ ਆ ਚੁੱਕੀ ਸੀ। ਤੇ ਚਾਰੇ ਕੜਾਹੀਏ ਆਹ ਆਪਣੇ ਜਿਹੜੇ ਗਮਲੇ ਆ, ਬਿਲਕੁਲ ਇਹਨਾਂ ਦੇ ਵਿੱਚ ਨਮੀ ਹੋ ਗਈ ਆ। ਤੇ ਹੁਣ ਵੇਟ ਕਰਦੇ ਆ ਇਹ ਕਿੰਨੇ ਦਿਨ ਤਾਈਂ ਜਿਹੜਾ ਆਪਣਾ ਧਨੀਆ ਵਾ ਉਹ ਉੱਗਦਾ ਵਾ। ਤੇ ਅੱਜ ਦੂਜਾ ਦਿਨ ਜਿਹੜਾ ਉਹ ਸਟਾਰਟ ਹੋ ਗਿਆ ਤੇ ਧਨੀਏ ਦਾ ਕੋਈ ਵੀ ਬੀਜ ਜਿਹੜਾ ਨਾ ਉੱਪਰ ਨਹੀਂ ਆਇਆ। ਅੱਜ ਆਪਾਂ ਧਨੀਏ ਨੂੰ ਜੀ ਆਪਣੇ ਹੋ ਗਿਆ ਜੀ ਛੇਵਾਂ ਦਿਨ। ਤੁਸੀਂ ਦੇਖ ਸਕਦੇ ਹੋ ਧਨੀਆ ਜਿਹੜਾ ਬਹੁਤ ਵਧੀਆ ਉੱਗਾ ਆ ਤੇ ਕੱਲਾ ਕੱਲਾ ਦਾਣਾ ਜਿਹੜਾ ਉੱਗਿਆ ਆ, ਕੋਈ ਵੀ ਦਾਣਾ ਜਿਹੜਾ ਉੱਗਣੋਂ ਨਹੀਂ ਰਹਿ ਗਿਆ। ਤੁਸੀਂ ਸਾਰੇ ਜਾਣਦੇ ਹੀ ਹੋ ਕਿ ਧਨੀਆ ਸਭ ਤੋਂ ਮੈਨੂੰ ਮੁਸ਼ਕਲ ਲੱਗਦਾ ਉੱਗਣ ਦੇ ਵਿੱਚ, ਕਿਉਂਕਿ ਧਨੀਏ ਦੇ ਸੀਡ ਜਿਹੜੇ ਨਾ ਬਹੁਤ ਕਰੜੇ ਹੁੰਦੇ ਆ, ਇਸ ਕਰਕੇ ਛੇਤੀ ਨਹੀਂ ਉੱਗਦਾ। ਜਿੱਦਾਂ ਮੇਥੀ, ਮੂਲੀਆਂ ਹੋ ਗਈਆਂ ਨਾ, ਇਹ ਬਹੁਤ ਛੇਤੀ ਉੱਗ ਜਾਂਦੀਆਂ। ਤੇ ਅੱਜ ਪੰਜਵਾਂ ਛੇਵਾਂ ਦਿਨ ਹੋ ਗਿਆ ਆ ਤੇ ਤੁਸੀਂ ਦੇਖ ਲਓ ਆਪਣਾ ਧਨੀਆ ਜਿਹੜਾ ਸਾਰਾ ਹੀ ਉੱਗਿਆ ਆ। ਤੇ ਤੁਸੀਂ ਵੀ ਇਸ ਤਰੀਕੇ ਦੇ ਨਾਲ ਹੀ ਜਿਹੜਾ ਧਨੀਆ ਵਾ ਆਪਣੇ ਘਰ ਦੇ ਵਿੱਚ ਜ਼ਰੂਰ ਉਗਾਓ। ਧਨੀਆ ਬੀਜੇ ਨੂੰ ਜੀ 8 ਦਿਨ ਹੋ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਧਨੀਆ ਜਿਹੜਾ ਕਾਫੀ ਵੱਡਾ ਵੱਡਾ ਹੋ ਗਿਆ ਤੇ ਹਰਿਆਲੀ ਮਾਰਨ ਲੱਗ ਗਿਆ ਵਾ। ਤੇ ਜਦੋਂ ਇਹਨੂੰ ਦੋ ਦੋ ਪੱਤੇ ਹੋਰ ਨਿਕਲ ਆਏ ਤੇ ਫਿਰ ਆਪਾਂ ਵੀਡੀਓ ਦੀ ਸਮਾਪਤੀ ਕਰ ਦੇਣੀ ਆ। ਤੇ ਫਿਰ ਆਪਾਂ ਸਾਰਾ ਤੁਹਾਨੂੰ ਜਿਹੜਾ ਪੂਰਾ ਇੱਕ ਬੀਜ ਤੋਂ ਲੈ ਕੇ ਉਗਾਉਣ ਤੱਕ ਦਾ ਤਰੀਕਾ ਸਾਰਾ ਹੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇੰਨੇ ਦਿਨ ਚ ਲਗਭਗ ਮੈਨੂੰ 15 ਤੋਂ 20 ਦਿਨ ਲੱਗ ਜਾਂਦੇ ਆ ਇੱਕ ਵੀਡੀਓ ਬਣਾਉਣ ਵਾਸਤੇ। ਤੇ ਤੁਸੀਂ ਪਲੀਜ਼ ਮੇਰੇ ਵੀਡੀਓ ਨੂੰ ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਮੈਨੂੰ ਦੱਸਿਆ ਕਰੋ ਜ਼ਰੂਰ ਵੀ ਤੁਹਾਨੂੰ ਮੇਰਾ ਜਿਹੜਾ ਇਹ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ ਆ, ਕਿਉਂਕਿ ਮੈਂ 15-20 ਦਿਨਾਂ 'ਚ ਵੀਡੀਓ ਪੂਰੀ ਕਰਦੀ ਆ। ਤੇ ਤਾਂ ਕਿ ਆਪ ਸਭ ਜੋ ਮੇਰੀਆਂ ਭੈਣਾਂ ਨਵੀਆਂ ਆ ਨਾ, ਉਹਨਾਂ ਨੂੰ ਪਤਾ ਲੱਗ ਸਕੇ ਕਿ ਤੁਸੀਂ ਧਨੀਆ ਘਰ ਦੇ ਵਿੱਚ ਆਸਾਨੀ ਦੇ ਨਾਲ ਕਿਸ ਤਰ੍ਹਾਂ ਉਗਾ ਸਕਦੇ ਹੋ।
ਧਨੀਆ ਬੀਜੇ ਨੂੰ ਜੀ ਅੱਜ 10 ਦਿਨ ਹੋ ਚੁੱਕੇ ਨੇ। ਲਗਭਗ 20 ਦਿਨ ਬਾਅਦ ਆਪਾਂ ਜਿਹੜੀ ਇਹ ਵੀਡੀਓ ਵਾ ਉਹਨੂੰ ਪੂਰੀ ਕਰਨਾ ਵਾ। ਸ਼ੁਰੂ ਤੋਂ ਲੈ ਕੇ ਆਪਾਂ ਤੁਹਾਨੂੰ ਸਾਰਾ ਹੀ ਦਿਖਾ ਰਹੇ ਹਾਂ ਧਨੀਆ ਬੀਜਣ ਦਾ ਤਰੀਕਾ ਕਿ ਕਿਸ ਤਰ੍ਹਾਂ ਤੁਸੀਂ ਆਸਾਨੀ ਦੇ ਨਾਲ ਧਨੀਆ ਜਿਹੜਾ ਬੀਜ ਸਕਦੇ ਹੋ ਗਮਲਿਆਂ ਦੇ ਵਿੱਚ, ਛੱਤ ਦੇ ਉੱਤੇ। ਕਿਉਂਕਿ ਮੈਨੂੰ ਲੱਗਦਾ ਵੀ ਸਾਰੀਆਂ ਜਿਹੜੀਆਂ ਸਰਦੀਆਂ ਵਾਲੀਆਂ ਸਬਜ਼ੀਆਂ ਨਾ, ਉਹਨਾਂ ਵਿੱਚੋਂ ਸਭ ਤੋਂ ਔਖਾ ਧਨੀਆ ਹੀ ਉੱਗਦਾ ਆ ਮੇਰੇ ਹਿਸਾਬ ਦੇ ਨਾਲ। ਬਾਕੀ ਤੁਹਾਨੂੰ ਕਿਹੜੀ ਸਬਜ਼ੀ ਉਗਾਉਣੀ ਸਭ ਤੋਂ ਔਖੀ ਲੱਗਦੀ ਆ, ਕਮੈਂਟ ਕਰਕੇ ਦੱਸਿਓ। ਪਰ ਮੈਨੂੰ ਧਨੀਆ ਉਗਾਉਣਾ ਸਭ ਤੋਂ ਔਖਾ ਕੰਮ ਲੱਗਦਾ, ਪਰ ਇਹਨੂੰ ਆਪਾਂ ਬਹੁਤ ਆਸਾਨੀ ਦੇ ਨਾਲ ਉਗਾ ਸਕਦੇ ਹਾਂ ਜੇ ਤੁਸੀਂ ਇਹਨੂੰ ਇਸ ਤਰ੍ਹਾਂ ਬੀਜੋਗੇ ਜਿਸ ਤਰ੍ਹਾਂ ਕਿ ਮੈਂ ਇਹਨੂੰ ਬੀਜਿਆ। ਅੱਜ ਆਪਣਾ ਧਨੀਆ ਲਗਾਏ ਨੂੰ ਜੀ ਪੂਰੇ 19 ਦਿਨ ਹੋ ਗਏ ਆ ਤੇ ਤੁਸੀਂ ਦੇਖ ਸਕਦੇ ਹੋ ਧਨੀਆ ਆਪਣਾ ਸਾਰਾ ਹੀ ਉੱਗਿਆ ਆ। ਕੋਈ ਵੀ ਬੂਟਾ ਇਹੋ ਜਿਹਾ ਜਿਹੜਾ ਉੱਗਣ ਤੋਂ ਨਹੀਂ ਰਿਹਾ, ਬਲਕਿ ਜ਼ਿਆਦਾ ਹੀ ਸੰਘਣਾ ਉੱਗਿਆ ਆ। ਇਹਨੂੰ ਪੱਟ ਕੇ ਹੁਣ ਮੈਂ ਥੋੜ੍ਹੀਆਂ ਥੋੜ੍ਹੀਆਂ ਜਿੱਦਾਂ ਨਾ ਇਹਦੀਆਂ ਗਾਚੀਆਂ ਕੱਢ ਕੇ ਇਸ ਤਰ੍ਹਾਂ ਐਨੇ ਐਨੀ ਮਿੱਟੀ ਸਮੇਤ ਇਹਨੂੰ ਪੱਟ ਕੇ ਤੇ ਮੈਂ ਕਿਸੇ ਅਲੱਗ ਜਗ੍ਹਾ ਤੇ ਲਗਾ ਦੇਣਾ, ਕਿਉਂਕਿ ਬਹੁਤ ਸੰਘਣਾ ਉੱਗਿਆ। ਤੁਸੀਂ ਦੇਖੋ, ਕੋਈ ਬੀਜ ਜਿਹੜਾ ਉਹ ਉੱਗਣ ਤੋਂ ਨਹੀਂ ਰਹਿ ਗਿਆ, ਸਾਰਾ ਹੀ ਉੱਗਿਆ ਆ। ਤੇ ਇੱਥੇ ਅੱਜ ਜਿਹੜੀ ਵੀਡੀਓ ਦੀ ਆਪਾਂ ਸਮਾਪਤੀ ਕਰ ਦੇਣੀ ਆ, ਕਿਉਂਕਿ 20 ਦਿਨ ਹੋ ਗਏ ਮੈਨੂੰ ਵੀਡੀਓ ਬਣਾਉਂਦੀ ਨੂੰ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰੀ ਚੰਗੀ ਤਰ੍ਹਾਂ ਸਮਝ ਲੱਗ ਗਈ ਹੋਊਗੀ ਕਿ ਘੱਟ ਖਰਚੇ ਦੇ ਵਿੱਚ ਵੀ ਤੁਸੀਂ ਜਿਹੜਾ ਛੱਤ ਤੇ ਗਾਰਡਨਿੰਗ ਕਰ ਸਕਦੇ ਹੋ। ਜ਼ਰੂਰੀ ਨਹੀਂ ਕਿ ਤੁਸੀਂ ਮਹਿੰਗੀਆਂ ਮਹਿੰਗੀ ਜਿਹੜੀ ਕੋਕੋਪੀਟ ਲਿਆਣ ਕੇ ਉਹ ਪਾ ਕੇ ਤਾਂ ਹੀ ਗਾਰਡਨਿੰਗ ਹੋ ਸਕਦੀ, ਇੱਦਾਂ ਦਾ ਕੁਛ ਨਹੀਂ ਹੈਗਾ। ਮੈਂ ਬਿਲਕੁਲ ਵੀ ਜਿਹੜੀ ਆ ਉਹਦੀ ਕੋਕੋਪੀਟ ਦੀ ਵਰਤੋਂ ਨਹੀਂ ਕਰਦੀ, ਪਰ ਬੂਟੇ ਮੇਰੇ ਵੀ ਸਾਰੇ ਹਰੇ ਭਰੇ ਹੋ ਜਾਂਦੇ ਆ, ਤੁਸੀਂ ਦੇਖਿਆ ਹੀ ਹੋਣਾ ਵੀਡੀਓ ਦੇ ਵਿੱਚ। ਤੇ ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰਾ ਧਨੀਆ ਲਗਾਉਣ ਦਾ ਤਰੀਕਾ ਵਧੀਆ ਲੱਗਾ ਹੋਊਗਾ। ਜੇਕਰ ਮੇਰੀ ਇਹ ਵੀਡੀਓ ਵਧੀਆ ਲੱਗਦੀ ਆ, ਮੇਰਾ ਚੈਨਲ ਚੰਗਾ ਲੱਗਦਾ, ਤਾਂ ਜ਼ਰੂਰ ਸਪੋਰਟ ਕਰੋ ਮੈਨੂੰ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਕੀਮਤੀ ਸਮੇਂ ਦੇਣ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿਉਂਦੇ ਵਸਦੇ ਰਹੋ।